ਤੇ welcome back guys ਮੇਰੇ YouTube channel ਤੇ। ਹੋਪ ਕਰਨਾ ਸਾਰੇ ਜਣੇ ਘੈਂਟ ਹੋਵੋਗੇ। ਵੈਸੇ ਤਾਂ ਜਿਹੜੇ ਜਿਹੜੇ ਚੈਨਲ ਤੇ ਆ ਗਏ ਨੇ, ਉਹ ਸਾਰੇ ਘੈਂਟ ਹੀ ਨੇ, ਕਿਉਂਕਿ ਜਿਹੜੇ ਸਾਡੇ ਚੈਨਲ ਤੇ ਨੇ ਉਹ ਸਾਰੇ ਟੋਟਲੀ ਆਲ ਵਰਲਡ ਘੈਂਟ ਆ। ਤੇ ਅੱਜ ਤੁਹਾਡਾ ਭਰਾ ਮੁੱਦੇ ਲੈ ਕੇ ਆਇਆ, ਕਈ ਛੋਟੇ ਛੋਟੇ ਮੁੱਦੇ ਨੇ, ਉਹਨਾਂ ਬਾਰੇ ਗੱਲ ਕਰਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਕੀ ਹਿਸਾਬ ਕਿਤਾਬ ਆ। ਕਿਸੇ ਦੀ ਬੇਇੱਜ਼ਤੀ ਕਰਾਂਗੇ, ਕਿਸੇ ਦੀ ਤਾਰੀਫ ਕਰਾਂਗੇ ਤੇ ਕਿਸੇ ਦਾ ਕੁਛ ਕਰਾਂਗੇ, ਕੁਛ ਨਾ ਕੁਛ ਕਰਾਂਗੇ, ਮਾਹੌਲ ਚੱਲਦਾ ਰਹੂਗਾ। ਤੇ ਤੁਸੀਂ ਚੈਨਲ ਨਾਲ ਬਣੇ ਰਹੋ, ਸਕਿਪ ਨਾ ਕਰੋ, ਐਂਡ ਤੱਕ ਜਰੂਰ ਵੇਖਿਓ ਵੀਡੀਓ, ਕੀ ਪਤਾ ਐਂਡ 'ਚ ਪਟਾਕਾ ਪਾ ਦਈਏ ਕੋਈ। ਸਕਿਪ ਨਾ ਕਰਿਓ, ਠੀਕ ਹੈ? ਤੇ ਕਮੈਂਟ ਜਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੀ ਘੰਟੀ ਜੀ ਨਹੀਂ ਹੁੰਦੀ ਉਹ ਦੱਬ ਦਿਆ ਕਰੋ। ਤੁਹਾਡਾ ਕਿਹੜਾ ਕੁਝ ਜਾਂਦਾ ਹੈ, ਟਨ ਘੰਟੇ ਹੀ ਦੱਬਣਾ ਟਨ। ਤੇ ਅੱਜ ਅਸੀਂ ਗੱਲ ਕਰਨੀ ਹੈ ਕਾਕੇ ਬਾਰੇ। ਉਹ ਮੇਰੇ ਵੀਰੋ, ਮੈਂ ਇਹ ਕਾਕੇ ਦੀ ਗੱਲ ਨਹੀਂ ਕਰਦੇ, ਉਹ ਕਾਕਾ ਆ ਨਹੀਂ, ਕਾਕਾ ਆ।
ਕਾਕੇ, ਹੁਣ ਭੋਲਾ ਜਿਹਾ ਬਣ ਕੇ ਬੈਠਾ ਤੂੰ, ਛੇ ਸੱਤ ਮਹੀਨੇ ਪਹਿਲਾਂ ਇਹ ਕੰਮ ਫੜੇ ਸੀ।
ਅਸੀਂ ਆਹ ਕਾਕੇ ਬਾਰੇ ਗੱਲ ਕਰਨੀ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹਰੇਕ ਕਿਤੇ ਕਾਕੇ ਕਾਕੇ ਆ। ਉਨਤਾਲੀ ਸਾਲ ਦਾ ਕਾਕਾ ਹੈ। ਇਹ ਕਾਕਾ ਇਹਦੇ ਪਟਾਕਾ ਹੈ ਮੇਰਾ ਸਾਲਾ। ਨਹੀਂ, ਇਹ ਉਨਤਾਲੀ ਸਾਲ ਦਾ ਕਿਲੋ ਦਾ ਕਾਕਾ ਹੋ ਗਿਆ, ਹੱਦ ਕਿਤੇ। ਕਾਕੇ ਆ ਵਿਰਲੇ ਵਿਰਲੇ ਦੰਦਾਂ ਵਾਲਾ ਕਰਦਾ ਕੀ ਹੈ? ਦੰਦਾਂ 'ਚ ਇੰਨਾ ਗੈਪ ਆ, ਭਾਵੇਂ ਇਹਦੇ 'ਚ ਭਾਵੇਂ ਸਰੀਆ ਪਾ ਕੇ ਨਾ ਸਰੀਆ ਮੋੜ ਲੈ ਕੁੜੀ ਜਿਵੇਂ, ਹੱਦ ਖੋਤੀ ਦੇ। ਉਹ ਐਡੇ ਐਡੇ ਕਾਕੇ ਹੋਣ ਲੱਗੇ ਨੇ, ਇਹਨਾਂ ਦੇ ਚੁੱਕ ਵੀ ਨਹੀਂ ਹੋਣਾ, ਚੁੱਕ ਪੈ ਜਾਣੀ ਇਹਨੂੰ ਚੁੱਕ ਦੇ। ਚਲੇ ਇਹਦੇ ਵਿਰਲੇ ਵਿਰਲੇ ਵਾਲੇ ਦੰਦਾਂ ਨਾਲ ਬਾਅਦ ਚ ਗੱਲ ਕਰਨਾ, ਪਹਿਲਾਂ ਭਾਬੀ ਜੀ ਨਾਲ ਗੱਲ ਕਰਨਾ। ਭਾਬੀ ਜੀ, ਤੁਸੀਂ ਕੁਝ ਬੋਲੋ।
ਅੱਜ ਨਾ ਮੈਂ ਸਾਰਿਆਂ ਨੂੰ ਆਪਣੀ ਜ਼ਿੰਦਗੀ ਦੀ ਨਾ ਸੱਚਾਈ ਦੱਸ ਦੇਣਾ ਚਾਹੁੰਦੀ ਆ।
ਅੱਛਾ।
ਮੈਂ ਹੋਰ ਲੁਕਾ ਨਹੀਂ ਰੱਖਣਾ ਚਾਹੁੰਦੀ ਹੁਣ।
ਅੱਛਾ।
ਮਤਲਬ ਮੈਨੂੰ ਲੱਗਾ ਵੀ ਮੈਂ ਵੀਡੀਓ ਬਣਾ ਕੇ ਦੱਸ ਦਿੰਦੀ ਆ, ਕਿਉਂਕਿ ਮੈਂ ਮੇਰੇ ਮੈਸੇਜ ਦੇ ਰਿਪਲਾਈ ਮੈਂ ਕਿੰਨੇ ਕੁ ਦੇਵਾਂ, ਮੇਰੇ ਕੋਲ ਰਿਪਲਾਈ ਨਹੀਂ ਦਿੱਤੇ ਜਾਂਦੇ, ਮੈਨੂੰ ਬਹੁਤ ਮੈਸੇਜ ਆਉਂਦੇ ਆ।
ਉਹ ਜ਼ਿੰਦਗੀ ਦੀ ਇੰਨੀ ਵੀ ਸੱਚਾਈ ਨਾ ਦੱਸ ਦਿਓ, ਕਿਉਂਕਿ ਪਹਿਲਾਂ ਕੁੱਲੜ ਪੀਜ਼ੇ ਨੇ ਆਪਣੀ ਜ਼ਿੰਦਗੀ ਦੀ ਸੱਚਾਈ ਦਿਖਾਈ ਹੈ ਤੇ ਉਹ ਅੱਜ ਤੱਕ ਆਪਣੀ ਸੱਚਾਈ ਤੋਂ ਦੂਰ ਨਹੀਂ ਭੱਜ ਪਾ ਰਹੇ। ਤੁਸੀਂ ਹਿਸਾਬ ਲਾ ਹੀ ਲਿਆ ਨਾ। ਤੇ ਤੁਸੀਂ ਵੀ ਆਪਣੀ ਕੋਈ ਸੱਚਾਈ ਨਾ ਦਿਖਾਓ, ਸਿਰਫ ਆਪਣੇ ਮਤਲਬ ਰੱਖੋ ਆਪਣੇ ਨਾਲ। ਕੋਈ ਚਾਰ ਲਾਈਕਾਂ ਪਿੱਛੇ ਤੁਸੀਂ ਕਿਉਂ ਇੰਨੀਆਂ ਸੱਚਾਈਆਂ ਵਿਖਾਉਣ ਤੇ ਫਿਰ ਰਹੇ ਹੋ, ਖੋਤੀ ਦੇ ਹੋ?
ਚੱਕਰ ਕਰੋ ਨਾ, ਵੀਡੀਓ ਬਣਾ ਲਵੋ, ਰੋਵੋ ਨਾ।
ਜ਼ਰੂਰੀ ਗੱਲ ਕਰਨੀ ਤੁਹਾਡੇ ਸਾਰਿਆਂ ਨਾਲ।
ਜ਼ਰੂਰੀ ਗੱਲ ਕਰੋ।
ਤੇ
ਕਿਉਂ ਨਾ ਰੋਇਓ, ਵੀਡੀਓ ਬਣਾ ਲਓ।
ਨਹੀਂ, ਰੋਣਾ ਕੀ ਆ?
ਸੈਡ ਨਾ ਹੋਇਓ।
ਹਮ, ਵੀ ਮੈਨੂੰ ਇੰਡੀਆ ਜਾਣਾ ਪੈਣਾ ਆ।
ਅੱਛਾ, ਤੇਰਾ ਭਲਾ ਅੱਜ ਫੇਰ।
ਤੇ ਇੱਕ ਵਾਸਤੇ, ਹਫ਼ਤੇ ਕੁ ਵਾਸਤੇ ਸ਼ਾਇਦ ਜਾਣਾ ਪਵੇ ਨਾ, ਕਿਉਂਕਿ ਇੰਨੇ ਕੁ ਦਿਨ ਤੇ ਲੱਗ ਹੀ ਜਾਣਾ, ਹਫ਼ਤਾ ਕੁ ਤੇ ਲੱਗ ਹੀ ਜਾਣਾ।
ਹਾਏ ਹਾਏ।
ਤੇ ਇੱਥੋਂ ਮੈਂ ਪਤਾ ਕੀਤਾ, ਇੱਥੋਂ ਥੋੜਾ ਮਹਿੰਗਾ ਆ।
ਅੱਛਾ, ਅੱਗੇ ਦੱਸ।
ਤੇ ਫਿਰ ਇੰਡੀਆ ਜਾ ਕੇ ਮੈਂ ਕਰਾ ਕੇ ਲਿਆਉਣਾ ਵਾ, ਕਿਉਂਕਿ ਸੌ ਚੋਂ ਚਾਲੀ ਪਰਸੈਂਟ, ਪੈਂਤੀ ਚਾਲੀ ਪਰਸੈਂਟ ਲੋਕ ਆ ਜਿਹੜੇ ਵੀ ਹਰ ਵੀਡੀਓ 'ਚ ਵੇਖ ਕੇ ਤੇ ਬਹੁਤ ਫਿਕਰ ਕਰਦੇ ਮੇਰੀ, ਤੇ ਮੈਂ ਵੀ ਸੋਚਦਾ ਕਿ ਮੈਨੂੰ ਕੰਮ ਕਰਵਾ ਲੈਣਾ ਚਾਹੀਦਾ।
ਸਹੀ ਗੱਲ, ਤੁਸੀਂ ਜਾਇਓ ਇੰਡੀਆ, ਇਲਾਜ ਕਰਾ ਲਓ। ਗੱਲ ਕੀ ਹੋਈ ਏ?
ਬਸ ਇੱਕੋ ਗੱਲ ਆ, ਕਾਕੇ ਦਾ ਦੰਦ ਟੁੱਟਾ।
ਭੈੜ ਹੀ ਕੱਢ ਕੇ ਰੱਖਤੀ ਆ ਮੇਰੇ ਸਾਲੇ ਨੇ, ਖੋਤੀ ਦੇ ਨੇ। ਜੁੱਤੀ ਕਿੱਥੇ ਮੇਰੀ ਸਾਲੀ? ਜੁੱਤੀ ਲਿਆਈ ਦੀ। ਨਹੀਂ, ਦੰਦਾਂ ਦੇ ਵਿਰਲੇ ਦੰਦਾਂ ਵਾਲੇ ਦੰਦ ਠੀਕ ਕਰਾਣੇ ਨੇ, ਲੋਕੀ ਤੇ ਕਹਿਣਗੇ ਹੀ। ਆਪਣੇ ਤੂੰ ਆਪ ਸ਼ੀਸ਼ੇ 'ਚ ਇੱਕ ਵਾਰੀ ਦੰਦ ਵੇਖ ਲੈ, ਤੈਨੂੰ ਮਜਾਲ ਏ ਤੂੰ ਰੋਟੀ ਖਾ ਲੈ ਹੈ। ਤੂੰ ਸਾਡੀ ਗੱਲ ਕਰਨਾ, ਤੈਨੂੰ ਆਪ ਨਹੀਂ ਰੋਟੀ ਖਾ ਆਉਣੀ ਤੇਥੋਂ। ਵਿਰਲੇ ਦੰਦਾਂ ਵਾਲਿਆ, ਅਗੋਂ ਕਹਿੰਦਾ ਕਾਕੇ, ਉਨਤਾਲੀ ਸਾਲ ਦਾ ਕਾਕਾ, ਆਏ ਹਾਏ।
ਇਸ ਹਿਸਾਬ ਨਾਲ ਤੇ ਕਾਕੇ ਨੇ ਕਦੀ ਬੁੱਢਾ ਹੀ ਨਹੀਂ ਹੋਣਾ।
ਕਾਕੇ ਅੱਜ ਫੇਰ ਬਾਤੀ ਧੁੰਦ ਨਹੀਂ ਟਲਿਆ।
ਨਹੀਂ, ਕਾਕਾ ਕਿਹੜਾ ਮੰਗਲ ਗ੍ਰਹਿ ਤੇ ਰਹਿੰਦਾ ਜਿਹੜਾ ਧੁੰਦ ਪਾ ਰਿਹਾ? ਤੇਰੀ ਖੋਤੀ ਦਿਓ, ਕਾਕੇ ਨੇ ਧੁੰਦ ਨਹੀਂ ਗੰਦ ਪਾਇਆ ਤਾਂ ਖੋਤੀ ਦੇ ਸਾਲੇ ਹਟਦੇ ਹੀ ਨਹੀਂ ਹੈ, ਕੁਛ ਵੀ ਬੋਲੀ ਜਾਂਦੇ। ਅੱਗੇ ਸੁਣੋ ਇਹਨਾਂ ਦੀ ਗੱਲ।
ਕਾਕੇ ਕਰਾਤੀ ਗਰਮੀ ਨਹੀਂ ਟਲਦਾ।
ਨਹੀਂ, ਕਾਕਾ ਕਦੀ ਧੁੰਦ ਪਾ ਰਿਹਾ, ਕਾਕਾ ਕਦੀ ਗਰਮੀ ਕਰਾ ਰਿਹਾ। ਕਿਉਂ ਕਾਕੇ ਦੇ ਰੱਬ ਨਾਲ ਸੰਬੰਧ ਨੇ ਕੋਈ? ਤੁਹਾਡੀ ਭੈਣ ਨੂੰ ਤਾਂ ਇਹਨਾਂ ਕਾਲੇ ਹਏ ਹੱਦ ਕੀਤੀ ਮੇਰਾ ਦਿਮਾਗ। ਨਹੀਂ, ਸਰਕਾਰਾਂ ਨੂੰ ਬੇਨਤੀ, ਸਾਨੂੰ ਨਹੀਂ ਚਾਹੀਦੀ ਕੋਈ ਬਿਜਲੀ, ਸਾਨੂੰ ਨਹੀਂ ਕੋਈ ਹੋਰ ਮੁੱਦੇ ਤੇ ਅਸੀਂ ਗੱਲ ਕਰਨੀ, ਪਹਿਲਾਂ ਇਹ ਮੁੱਦੇ ਹੱਲ ਕਰੋ। ਨਹੀਂ ਅਸੀਂ ਦੋ ਜੀ ਬੀ ਨੈੱਟ ਪਵਾਉਂਦੇ ਹਾਂ, ਚਲੋ ਘਰੋਂ ਗਾਲਾਂ ਗੁਲਾ ਖਾ ਕੇ ਮਾੜਾ ਮੋਟਾ ਟਾਈਮ ਪਾਸ ਹੋਊਗਾ ਕੋਈ ਚੱਲਦੀ ਚੀਜ਼। ਅੱਗੇ ਵੇਖੋ ਤੇ ਨਮੂਨੇ ਇੱਕ ਤੋਂ ਇੱਕ ਨਮੂਨੇ, ਹੱਦ। ਕੋਈ ਕਾਕੇ, ਕੋਈ ਕਦੀ ਕੁਛ, ਕਦੀ ਕਾਕਾ ਧੁੰਦ ਪਵਾ ਰਿਹਾ, ਕਦੀ ਕਾਕਾ ਗਰਮੀ ਪਵਾ ਰਿਹਾ। ਹਾਏ ਹਾਏ, ਕਾਕਾ ਨਾ ਹੋ ਗਿਆ ਅਲਾਦੀਨ ਦਾ ਚਿਰਾਗ ਹੀ ਹੋ ਗਿਆ ਮੇਰਾ।
ਕਾਕੇ ਚੱਲਿਆ ਡਿਊਟੀ ਕਰਨ।
ਕਾਕੇ ਚੱਲਿਆ ਡਿਊਟੀ ਕਰਨ? ਨਹੀਂ, ਕਾਕਾ ਜੰਗਲ ਚੱਲਿਆ ਕਰਨ। ਹੱਦ ਕੀਤੀ। ਨਹੀਂ, ਡਿਊਟੀ ਸਾਰਾ ਨਹੀਂ ਕਰਨੀ ਹੁਣ ਜੇ ਬਾਹਰ ਜਾ ਕੇ ਐਦਾਂ ਤੇਰੇ ਕਾਕੇ ਕਹਿਣ ਨਾਲ ਤੇ ਸਰਨਾ ਨਹੀਂ, ਰੋਟੀ ਖਾਣੀ ਹੈ ਨਾ ਕਾਕੇ ਕੋਲੋਂ ਹੈ। ਤੂੰ ਤੇ ਕੋਈ ਕੰਮ ਕਰਨਾ ਨਹੀਂ ਕੁੜੀ ਹੋਵੇ ਕਾਕੇ ਨੂੰ ਤੇ ਕੰਮ। ਉਧਰੋਂ ਕਾਕਾ ਵੇਖ ਲਓ, ਕਾਕੇ ਨੂੰ ਵੀ ਨਹੀਂ ਸ਼ਰਮ ਆਈ। ਕਾਕੇ ਤੂੰ ਹੀ ਕੁਝ ਕਹਿ ਦੇ ਇਹਨੂੰ, ਵਿਰਲੇ ਵਿਰਲੇ ਦੰਦਾਂ ਵਾਲੇ ਨੂੰ ਕੁਝ ਵੀ ਬੋਲੀ। ਮੋਦੀ ਸਾਹਿਬ ਤੁਸੀਂ ਬੋਲੋ ਯਾਰ ਕੁਝ।
ज्यादा से ज्यादा ये मेरा क्या कर लेंगे भाई?
ਚਲੋ ਚੁੱਪ ਕਰੋ, ਬਾਦਲ ਸਾਹਿਬ ਤੁਹਾਡੀ ਵਾਰੀ।
ਨਜ਼ਾਰਾ ਲਿਆ ਦਾਂਗੇ ਤੁਹਾਨੂੰ, ਮੈਂ ਦੱਸਾਂ, ਕਿਸੇ ਚੀਜ਼ ਦੀ ਚਿੰਤਾ ਨਹੀਂ ਆਊਗੀ।
ਤੁਸੀਂ ਦੋਨੋਂ ਹੀ ਚੁੱਪ ਕਰੋ, ਤੁਹਾਡੇ ਤੁਸੀਂ ਦੋਨੋਂ ਹੀ ਕੋਈ ਕੰਮ ਦੇ।
ਠੀਕ ਹੈ।
ਕਾਕੀ ਅੱਜ ਕਾਕਾ ਢਿੱਲਾ ਹੋ ਗਿਆ ਏ।
ਹਾਂਜੀ, ਅੱਜ ਮੈਂ ਬਿਮਾਰ ਹੋ ਗਿਆ ਆ।
ਨਹੀਂ, ਜੇ ਕਾਕਾ ਬਿਮਾਰ ਹੋ ਗਿਆ ਤੈਨੂੰ ਬੰਗਾਲੀ ਡਾਕਟਰ ਤੋਂ ਟੀਕਾ ਲਵਾ ਦੇ ਹੈ। ਵੀਡੀਓ ਪਾਉਣ ਨਾਲ ਕੀ ਕਾਕਾ ਠੀਕ ਹੋ ਜਾਊਗਾ? ਕਾਕਾ ਢਿੱਲਾ ਹੋ ਗਿਆ, ਹਾਏ ਮੈਂ ਮਰ ਜਾ। ਢਿੱਲਾ ਹੀ ਹੋਣਾ ਸਾਲਾ, ਤੇਰੀ ਤੇਰੀ ਗੱਲਾਂ ਸੁਣ ਕੇ ਵਿਚਾਰੇ ਨੇ ਢਿੱਲਾ ਹੀ ਹੋਣਾ। ਇੱਕ ਵਿਚਾਰੀ ਕੰਮ ਕਰਕੇ ਆਂਦੀ ਏ, ਤੈਨੂੰ ਰੋਟੀ ਖਵਾਉਂਦੀ ਏ, ਤੂੰ ਘਰੇ ਆ ਕੇ ਕੂਸੀਆਂ ਭੋਰੀ ਜਾਂਦਾ, ਕਾਕੇ ਢਿੱਲਾ ਹੋ ਗਿਆ, ਫਲਾਣਾ ਹੋ ਗਿਆ ਹੈ। ਆਪ ਤੇ ਤੂੰ ਕੋਈ ਕੰਮ ਕਰਨਾ ਨਹੀਂ, ਉਹਨੂੰ ਤੇ ਕਰਨ ਦੇ। ਨਹੀਂ, ਪਹਿਲਾਂ ਹੁੰਦਾ ਸੀ ਬੇਟੀ ਬਚਾਓ ਬੇਟੀ ਪੜਾਓ, ਤੇ ਹੁਣ ਬੇਟੀ ਬਚਾਓ ਇੰਸਟਾਗ੍ਰਾਮ ਤੇ ਲਿਆਓ ਤੇ ਨਚਾਓ। ਤੇ ਉਸ ਤੋਂ ਵੀ ਇੱਕ ਹੋਰ ਅਪਡੇਟ ਹੋ ਗਿਆ ਹੈ, ਘਰ ਵਾਲੀਆਂ ਨੂੰ ਨਚਾਓ, ਨਵੇਂ ਆ ਦੇ ਕੇ ਘਰ ਵਾਲੀਆਂ ਤੋਂ ਲਾਈਕ ਵਿਊ ਪਾਓ, ਪੈਸੇ ਕਮਾਓ।
बात तो सही है।
ਕਾਕੇ ਕਿੱਥੇ ਚੱਲਿਆ ਏ?
ਕਾਕੇ ਕਿੱਥੇ ਚੱਲਿਆ ਏ? ਕਾਕਾ ਮੜੀਆਂ ਚੱਲਿਆ। ਨਹੀਂ, ਇਹ ਵੀ ਨੌਬਤ ਆ ਜਾਣੀ ਹੈ, ਕਾਕੇ ਨੇ ਇੱਕ ਟਾਈਮ ਆਣਾ, ਉਹਨੇ ਕਹਿਣਾ ਮੈਂ ਚੱਲੀ ਆ ਮਰ। ਮੈਨੂੰ ਤੇ ਕਾਕੇ ਨਾਮ ਤੋਂ ਨਫ਼ਰਤ ਹੋ ਗਈ। ਕੱਲ ਨੂੰ ਮੇਰੇ ਬੱਚੇ ਹੋਣੇ, ਮੈਂ ਨਹੀਂ ਉਹਨੂੰ ਕਾਕਾ ਕਹਿਣਾ। ਹੱਦ ਕੀਤੇ, ਕਾਕਾ ਵੇਖ ਲਓ, ਪੰਤਾਲੀ ਸਾਲਾਂ ਦਾ ਕਾਕਾ ਚੁੱਕਦਾ, ਤੈਨੂੰ ਸ਼ਰਮ ਨਹੀਂ ਆਉਂਦੀ ਕਾਕੇ ਨੂੰ? ਉਹਨੂੰ ਬੋਲਦੇ ਸੀ ਯਾਰ ਕੀ ਹੈ ਯਾਰ, ਬੋਲੀ ਇਹ ਜਾਂਦੇ ਨੇ, ਸ਼ਰਮ ਸਾਨੂੰ ਆ ਰਹੀ ਹੈ ਯਾਰ। ਕੋਈ ਚੱਜਦਾ ਕੰਮ ਕਰ ਲੋ ਏ। ਮੇਰਾ ਦਿਮਾਗ ਹੀ ਤੁਸੀਂ ਬੰਦ ਹੀ ਕਰਤਾ, ਮੇਰਾ ਦਿਲ ਨਹੀਂ ਕਰ ਰਿਹਾ ਤੇਰੇ ਬਾਰੇ ਕੋਈ ਗੱਲ ਕਰਾਂ। ਅਸੀਂ ਹੁਣ ਨਵੇਂ ਮੁੱਦੇ ਤੇ ਚੱਲ।
कौन है ये लोग?
कहां से आते हैं ये?
ਅੱਜ ਮੈਨੂੰ ਸਵਿਫਟ ਗੱਡੀ, ਯਸ਼ੂ ਕਹਿੰਦੇ ਨਾਲ ਨਾਲ ਰਹਿੰਦਾ ਵਾ। ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਜ- ਗੱਡੀ ਦੇਤੀ ਯਸ਼ੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸਵਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ।
ਇਹ ਨੇ ਗਰਦਾਰ ਜੀ, ਸਰਦਾਰ ਜੀ ਨਹੀਂ, ਗਰਦਾਰ ਜੀ। ਨਹੀਂ, ਮੈਂ ਕੋਈ ਧਰਮ ਨੂੰ ਨਹੀਂ ਮੈਂ ਮਾੜਾ ਕਹਿ ਰਿਹਾ, ਸਾਰੇ ਧਰਮਾਂ ਦੀ ਦਿਲੋਂ ਰਿਸਪੈਕਟ ਹੈ। ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਜਿਹੜੇ ਆਹ ਬੰਦੇ ਨੇ ਨਾ ਵੀਰੋ, ਜਿਹੜੇ ਵੀ ਮੇਰੇ ਆਪਣੇ ਹਨਾ ਕ੍ਰਿਸਚਨ ਧਰਮ ਤੋਂ ਮੇਰੀ ਵੀਡੀਓ ਕੋਈ ਵੀ ਦੇਖ ਰਿਹਾ ਹੋਵੇ, ਮੈਂ ਉਹਨਾਂ ਨੂੰ ਇਹ ਚੀਜ਼ ਦੱਸਣਾ ਚਾਹੁੰਦਾ ਆ ਕਿ ਜਿਹੜੇ ਵੀ ਆਹ ਬੰਦੇ ਨੇ ਨਾ, ਜਿਹੜੇ ਮਤਲਬ ਕਿ ਆਪਣੇ ਧਰਮ ਛੱਡ ਕੇ ਦੂਜੇ ਧਰਮ ਚ ਆਉਂਦੇ ਨੇ, ਆਹ ਕਿਸੇ ਵਿੱਚ ਸਕੇ ਨਹੀਂ ਹੁੰਦੇ। ਇਹਨਾਂ ਤੇ ਨਾ ਇੰਨਾ ਕਰਿਆ ਕਰੋ। ਕਿਹੜੀ ਹਵਾ ਤੈਨੂੰ ਦਿੱਤੀ ਗੱਡੀ, ਠੀਕ ਹੈ ਦਿੱਤੀ ਹੈ, ਚੰਗੀ ਗੱਲ ਆ। ਜਿਹੜੇ ਆਪਣੇ ਪਿਓ ਦੇ ਨਹੀਂ ਹੋ ਸਕੇ ਉਹ ਬਗਾਨਿਆਂ ਦੇ ਕਿੱਥੇ ਹੋ ਜਾਣਗੇ। ਮੈਨੂੰ ਇਹ ਵੀਡੀਓ ਆਈ ਸੀ, ਮੈਂ ਕਿਹਾ ਚੱਲ ਇਹਦੇ ਬਾਰੇ ਮਾੜੀ ਜਿਹੀ ਗੱਲ ਕਰ ਲਈਏ ਵਿੱਚ। ਬਾਕੀ ਅੱਜ ਕੱਲ੍ਹ ਜਿਹੜਾ ਨਵਾਂ ਮੁੱਦਾ ਚੱਲ ਰਿਹਾ ਆ, ਉਹ ਚੱਲ ਰਿਹਾ ਹਰਸ਼ ਜਗਰਾਓ ਦਾ। ਕਹਿੰਦੇ ਬੜਾ, ਕਹਿੰਦੇ ਤੁਸੀਂ ਨਾ ਮੁੰਡੇ ਨੂੰ ਦੇਖਿਆ ਹੋਣਾ, ਵਿਚਾਰਾ ਵੀਡੀਓ ਬਣਾਉਂਦਾ ਆ, ਤੇ ਆਹ ਇੱਕ ਆਹ ਮੁੰਡਾ ਤੁਸੀਂ ਦੇਖਿਆ ਹੋਣਾ। ਇਹ ਦੋਨਾਂ ਦੀ ਆਪਸ 'ਚ ਕੋਈ ਗੱਲਬਾਤ ਹੋਈ ਹੈ, ਲੜਾਈ ਹੋਈ ਹੈ, ਕੀ ਹੋਇਆ ਇਹ ਸਾਨੂੰ ਨਹੀਂ ਪਤਾ, ਪਰ ਅਸੀਂ ਤੁਹਾਨੂੰ ਮੋਟੀ ਮੋਟੀ ਵੀਡੀਓ ਵਿਖਾ ਦਿੰਦੇ ਆ। ਆਹ ਚੈੱਕ ਕਰੋ।
ਆਹ ਰਫਤਾਰ ਆਏ ਨੇ ਸਾਨੂੰ ਧੋਖੇ ਨਾਲ ਬੁਲਾ ਕੇ ਕਿਤੇ ਸਾਡੇ ਬਈ ਕਿਰਪਾਨਾਂ ਮਾਰੀਆਂ, ਸਾਡੇ ਖੂਨੋ ਖੂਨ ਸਾਰਾ ਕੁਝ ਕੀਤਾ ਪਿਆ। ਧੋਖੇ ਨਾਲ ਸਾਨੂੰ ਸੱਦ ਕੇ ਵਿਸ਼ਵਾਸਘਾਤ ਤੇ ਯਾਰ ਮਾਰ ਕੀਤੀ ਆ ਸਾਡੇ ਨਾਲ ਇਸ ਬੰਦੇ ਨੇ।
ਤੇ ਜਿੱਦਾਂ ਕਿ ਤੁਸੀਂ ਸਾਰਿਆਂ ਨੇ ਆ ਵੀਡੀਓ ਵੇਖੀ ਹੋ ਹਨਾ, ਹੁਣ ਸਾਨੂੰ ਨਹੀਂ ਪਤਾ ਕਿਹੜਾ ਸੱਚਾ ਆ, ਕੀ ਗੱਲ ਆ, ਕਿਉਂਕਿ ਹੁਣ ਮੈਂ ਕੁਝ ਬੋਲ ਕੇ ਗਲਤ ਬੋਲਦਾ ਕਿਸੇ ਨੂੰ ਵੀ ਦੋਨਾਂ ਚੋਂ, ਉਹ ਵੀ ਚੀਜ਼ ਠੀਕ ਨਹੀਂ, ਕਿਉਂਕਿ ਆਪਾਂ ਚੰਗੀ ਚੀਜ਼ ਨੂੰ ਚੰਗਾ ਕਹਿਣਾ, ਮਾੜੀ ਚੀਜ਼ ਨੂੰ ਮਾੜਾ ਕਹਿਣਾ ਹਨਾ। ਆਪਣਾ ਕੰਮ ਇਹੀ ਆ ਬਾਈ। ਤੇ ਆਪਾਂ ਜੇ ਆਹ ਵਾਲੀ ਵੀਡੀਓ ਦੇ ਮੁੱਦੇ ਤੇ ਬੋਲੀਏ ਫਿਰ ਤਾਂ ਯਾਰ ਬਹੁਤ ਗਲਤ ਕੀਤਾ ਹਨਾ। ਤੁਸੀਂ ਪਹਿਲਾਂ ਆਹ ਵੀਡੀਓ ਪ੍ਰਚਾਰੀਆ ਦੇਖਿਓ।
ਮੈਂ ਕਿਹਾ ਤੇਰੇ ਕਹਿਣ ਤੇ ਹੀ ਉਹਨੇ ਮਾਰੀ ਆ ਹੋਣੀ ਆ ਵਾ, ਊਂ ਬਗਾਨਾ ਬੰਦਾ ਆ ਕੇ ਕੌਣ ਕਿਸੇ ਨੂੰ ਹੱਥ ਲਾ ਦੂਗਾ? ਜਦੋਂ ਉਹਨੂੰ ਜਾਣਦੇ ਨਹੀਂ, ਆਪਾਂ ਕਰਦੇ ਨਹੀਂ।
ਉਹਦੇ ਦਸ ਬਾਰਾਂ ਖੜੇ ਸੀ, ਹੋਰਾਂ ਨੇ ਮਾਰੀ ਆ ਉਹਨਾਂ ਚੋਂ ਦੱਸ। ਚੱਲ ਉਹ ਗੱਲ ਛੱਡ।
ਇਕੱਠੇ ਰਹਿ ਕੇ ਚੱਲ ਜੋ ਮਰਜ਼ੀ ਆਪਸ 'ਚ ਜਿੰਨੀ ਮਰਜ਼ੀ ਲੜਾਈ ਹੋ ਜੇ, ਜਿੰਨੀ ਮਰਜ਼ੀ ਕੋਈ, ਪਰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਵੀਰੇ। ਬਾਕੀ ਆ ਬਾਈ ਨੇ ਬੋਲਿਆ, ਕਹਿੰਦਾ ਆਹ ਮੁੰਡਾ ਮੋਨਾ ਹੈ, ਸਰਦਾਰ ਨਹੀਂ ਹੈਗਾ, ਜੋ ਵੀ ਹੈ ਸਾਨੂੰ ਚੱਲ ਇਹ 'ਚੋਂ ਨਹੀਂ ਮੈਟਰ ਕਰਦਾ, ਸਰਦਾਰ ਹੋਵੇ ਮੋਨਾ ਹੋਵੇ ਕੋਈ ਚੱਕਰ ਨਹੀਂ, ਜੋ ਮ- ਭਾਵੇਂ ਸ਼ਰਾਬ ਪੀਵੇ ਭਾਵੇਂ ਚਿੱਟਾ ਲੈ, ਸਾਨੂੰ ਨਹੀਂ ਮੈਟਰ ਕਰਦਾ ਹਨਾ। ਜੋ ਵੀ ਚੀਜ਼ ਆ ਆਪਾਂ ਉਹਨੂੰ ਵੀ ਗਲਤ ਨਹੀਂ ਕਹਿ ਸਕਦੇ, ਕਿਸੇ ਨੂੰ ਗਲਤ ਨਹੀਂ ਕਹਿ ਸਕਦੇ। ਬਸ ਗੱਲ ਇਹ ਹੈ ਕਿ ਜੋ ਵੀ ਮੁੱਦਾ ਹੋਊਗਾ ਤੁਹਾਨੂੰ ਨੈਕਸਟ ਵੀਡੀਓ 'ਚ ਪੱਕਾ ਦਿਖਾਵਾਂਗੇ ਹਨਾ ਕੀ ਚੱਕਰ ਆ। ਪਰ ਗੱਲ ਇਹ ਹੈ ਕਿ ਜੋ ਵੀ ਹੋਇਆ ਬਹੁਤ ਗਲਤ ਹੋਇਆ, ਨਾ ਆਪਸ 'ਚ ਲੜਾਈ ਕਰੋ ਨਾ ਕੁਛ ਵੀ ਕਰੋ ਹਨਾ, ਜੋ ਵੀ ਮਸਲਾ ਆ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਨਾ ਪਾਓ ਹਨਾ। ਆਹ ਦੇਖੋ ਤੁਸੀਂ ਫੋਟੋ ਦੇਖੀ ਆ, ਦੋਨੋਂ ਚ- ਚ ਸੋਹਣੇ ਨੇ ਦੋਨੋਂ ਹੀ ਹਨਾ, ਵਧੀਆ ਨੇ। ਮੈਂ ਤੇ ਇਹੀ ਸ- ਦੋਨਾਂ ਨੂੰ ਇਹੀ ਸਲਾਹ ਦਿੰਦਾ ਆ ਕਿ ਆਪਸ 'ਚ ਬੈਠ ਕੇ ਆਪਣਾ ਮਸਲਾ ਨਿਬੇੜ ਲਓ, ਕਿਉਂਕਿ ਲੋਕ ਤਾਂ ਸਵਾਦ ਲੈਂਦੇ ਨੇ। ਫਿਰ ਤੁਹਾਨੂੰ ਪਤਾ ਜੇ ਲੋਕ ਸਵਾਦ ਲੈਂਦੇ ਨੇ ਫਿਰ ਅਸੀਂ ਬਣਾ ਕੇ ਸਵਾਦ ਦਾ ਕਬਾਬ ਦੇ ਦੇਣਾ ਉਹਨਾਂ ਨੂੰ। ਅਸੀਂ ਤੇ ਇੰਨੀ ਜਿਹੀ ਗੱਲ ਹੋ ਗਈ, ਫਿਰ ਵੱਡੀ ਕਰਕੇ ਦੱਸਾਂਗੇ ਜਿਹੜੀ ਗੱਲ ਆ। ਤੇ ਬਾਕੀ ਚੱਲਦਾ ਰਹਿੰਦਾ ਜੋ ਮਾਹੌਲ ਚੱਲ ਚੱਲ ਰਿਹਾ, ਠੀਕ ਆ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਤੇ ਬਾਕੀ ਲਵ you all ਆ ਬਾਈ, ਐਦਾਂ ਹੀ ਪਿਆਰ ਕਰਦੇ ਰਹੋ ਤੇ ਮਿਲਾਂਗੇ ਜ਼ਰੂਰ ਨਵੀਂ ਵੀਡੀਓ 'ਚ ਛੇਤੀ, ਬਹੁਤ ਛੇਤੀ ਮਿਲਾਂਗੇ, ਕਿਉਂਕਿ ਹੁਣ ਆਪਾਂ ਵਿਹਲੇ ਹੀ ਆ, ਠੰਡ ਆ ਗਈ ਹੈ, ਨਾਲ ਮੂੰਗਫਲੀਆਂ ਖਾਈ ਜਾਣੀਆਂ ਨਾਲ ਉਹ। ਤੇ ਵਿਆਹ ਵਿਊ ਦੇ ਵੀ ਸੀਜ਼ਨ ਚੱਲ ਰਹੇ ਨੇ ਨਾ, ਤਾਂ ਕਰਕੇ ਪਕੌੜੇ ਪਕੌੜੇ ਵੀ ਖਾਣੇ ਹੁੰਦੇ ਆ, ਜ਼ਰੂਰੀ ਹੈ, ਹਰੇਕ ਚੀਜ਼ ਜ਼ਰੂਰੀ ਹੈ ਭਰਾਵਾ, ਕਿ ਨਹੀਂ? ਤੂੰ ਮੈਨੂੰ ਐ ਕਿਉਂ ਵੇਖ ਰਿਹਾ, ਤੂੰ ਨਹੀਂ ਖਾਂਦਾ? ਫਰੀ ਹੋਇਆ ਸਾਰੇ ਤੋਂ ਪਹਿਲਾਂ ਤੂੰ ਪਹੁੰਚਿਆ ਨਾ ਵਿਆਹ 'ਚ। ਚੱਲ ਕੋਈ ਗੱਲ, ਇਹ ਵੀ ਕੋਈ ਗੱਲ।
ਤੇ ਲਵ you all. Channel ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਮੈਂਟ ਛੋਟਾ ਜਿਹਾ ਛੱਡ ਦਿਓ ਜਿਵੇਂ ਵੀ ਤੁਹਾਨੂੰ ਵੀਡੀਓ ਲੱਗੀ।